ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਤੇ ਅੱਜ ਆਪਾਂ ਕਰਨ ਲੱਗੇ ਹਾਂ 1509 'ਚ ਸਪਰੇਅ। ਉਮੀਦ ਕਰਦਾ ਵੀਡੀਓ ਸਾਰਿਆਂ ਨੂੰ ਵਧੀਆ ਲੱਗੂਗਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਆਪਣੀ ਜੀਰੀ ਹੋ ਗਈ, 52 ਦਿਨ ਦੀ ਜੀਰੀ ਹੋ ਗਈ ਅੱਜ ਆਪਣੀ। ਸੋ ਪਹਿਲੀ ਉਹ ਸਪਰੇਅ ਆ। ਉਮੀਦ ਕਰਦਾ ਵੀਡੀਓ ਸਾਰਿਆਂ ਨੂੰ ਵਧੀਆ ਲੱਗੂਗਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਜੀਰੀ ਦੱਸਿਓ ਵੀ ਹਾਂ ਵੀ ਕਿੱਦਾਂ ਦੀ ਖੜ੍ਹੀ ਆ। ਤਿੰਨ ਰਿਓ ਪਾਏ ਨੇ ਤੇ 35 ਦਿਨ ਤੇ ਬਾਅਦ ਕੈਲਡਨ ਪਾਇਆ 7 ਕਿੱਲੋ। ਤੇ ਹੁਣ ਸਪਰੇਅ ਚੱਲ ਰਿਹਾ ਤੇਲੇ ਵਾਲੀ, ਸੁੰਡੀ ਵਾਲੀ। ਵੀਡੀਓ ਵਧੀਆ ਲੱਗਿਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਮਿਲਦੇ ਹਾਂ ਬਹੁਤ ਜਲਦ ਅਗਲੀ ਵੀਡੀਓ 'ਚ।